ਕੀ ਜਾਣ, ਕਿਸੇ ਦਾ ਕੋਈ ਫਲੱਡ ਹੈ ਤਾਂ ਵੀ ਨਹੀਂ ਗਏ। ਇਹ ਵੋਟਾਂ ਇਹ ਕਿੱਥੋਂ ਕਿਵੇਂ ਲੈ ਲੈਣਗੇ? ਇਸ ਕਰਕੇ ਮੈਂ ਜਿਹੜੇ ਪ੍ਰੋਜੈਕਟ ਕੀਤੇ, ਕੰਮ ਕੀਤੇ ਹੈ, ਤੇ ਮੈਂ ਉਹਨਾਂ ਨੂੰ ਪੂਰਾ ਕਰਨਾ ਹੈ। ਤੇ ਲੋਕਾਂ ਨੂੰ ਪਤਾ ਹੈ ਕਿ ਅਸੀਂ ਦਿਲੋਂ ਅੰਦਰੋਂ ਸਾਫ਼ ਹੋ ਕੇ ਅਸੀਂ ਲੋਕਾਂ ਦਾ ਕੰਮ ਕਰਦੇ ਆਏ ਤਾਂ 30 ਸਾਲ ਦੇ ਵਿੱਚ ਵੀ ਅੱਜ ਲੋਕਾਂ ਵਿੱਚ ਇੰਨਾ ਉਤਸ਼ਾਹ ਹੈ, ਤੁਸੀਂ ਚਲੋ ਪੁੱਛਿਆ ਹੀ ਹੋਣਾ, ਪਤਾ ਹੀ ਹੋਣਾ ਕਿ ਲੋਕ ਕਿਸ ਤਰ੍ਹਾਂ ਦੇ ਨਾਲ ਅੱਜ ਖੁਸ਼ੀ ਮਨਾ ਰਹੇ ਕਿ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਮਿਲ ਗਈ ਹੈ, ਅਸੀਂ ਇਹਨਾਂ ਨੂੰ ਵੋਟ ਪਾ ਕੇ ਪਾਰਲੀਮੈਂਟ 'ਚ।
ਪਰ ਟਾਈਮ ਤੁਹਾਡੇ ਕੋਲ ਬਹੁਤ ਥੋੜਾ ਹੈਗਾ, ਮਤਲਬ ਜਿੰਨੇ 20 ਦਿਨ ਹੀ ਰਹਿ ਗਏ। ਪਰ ਇੱਥੇ ਗੱਲ ਚੱਲ ਰਹੀ ਸੀ ਕਿ ਹਲਕਾ ਕਵਰ ਹੋ ਜੂ, ਲੋਕਾਂ ਤੱਕ ਗੱਲ ਪਹੁੰਚ ਜੂਗੀ ਵੀ ਭਾਈ ਸਾਨੂੰ ਕਿਉਂ ਵੋਟ ਪਾਓ, ਤਾਂ ਦੱਸਣੇ ਪਊਗਾ ਨਾ।
ਦੇਖੋ, ਬੇਨਤੀ ਹੈ, ਲੋਕ ਸਾਰੇ ਜਾਣਦੇ ਆ, ਲੋਕਾਂ ਨੂੰ ਪਤਾ ਹੈ। ਮੈਨੂੰ ਕਿਉਂਕਿ ਮੈਂ ਤੁਹਾਨੂੰ ਚੌਥੀ ਵਾਰ ਮੈਂ ਇਲੈਕਸ਼ਨ ਲੜ ਰਿਹਾ, 20-15 ਸਾਲ ਹੋ ਗਏ, ਆਹ ਚੌਥਾ ਇਲੈਕਸ਼ਨ ਹੈ ਤੇ ਮੈਂ ਤਾਂ ਘਰ ਘਰ ਨੂੰ ਜਾਣਦਾ। ਮੇਰੇ ਮੈਸੇਜ ਹੈ ਇੰਨਾ ਹੀ, ਇੰਨਾ ਹੀ ਮੇਰੇ ਤੱਕ ਕਾਫੀ, ਮੈਨੂੰ ਘਰ ਘਰ ਜਾਣ ਦੀ ਅੱਜ ਲੋੜ ਨਹੀਂ। ਜਿਹੜੇ ਸਾਡੇ ਇਹ ਅਸੀਂ ਕੀ ਕਰਨਾ ਚਾਹੁੰਦੇ, ਪੰਜ ਗਰੰਟੀਆਂ ਸਾਡੇ ਗਵਰਨਮੈਂਟ ਨੇ ਜਿਹੜੀ ਕੀਤੀਆਂ, ਇੱਕ ਤਾਂ ਉਹ ਅਸੀਂ ਸਾਰੇ
ਮੈਨੀਫੈਸਟੋ ਜੋ ਰਾਹੁਲ ਗਾਂਧੀ ਨੇ।
ਹਾਂ ਬਿਲਕੁਲ, ਜਿਹੜਾ ਉਹ ਮੈਂ ਚੋਣ ਮੈਨੀਫੈਸਟੋ ਕਾਪੀ ਘਰ ਘਰ ਪਹੁੰਚਾਵਾਂਗੇ। ਨੌਜਵਾਨ ਸਾਡੇ ਲੱਗੇ ਕੰਮ ਤੇ, ਉਹਦੇ ਵਾਸਤੇ ਸਾਨੂੰ ਕੁਝ ਕਰਨ ਦੀ ਲੋੜ ਨਹੀਂ। ਉਂਝ ਅਸੀਂ ਉਹਨਾਂ ਨੂੰ ਜਾ ਕੇ ਮਿਲਣਾ ਜਾਂ ਜਿੱਥੇ ਜਿੱਥੇ ਅਸੀਂ ਪ੍ਰੋਗਰਾਮ ਬਣਾ ਲੈਣਗੇ ਸਾਡੇ ਲੀਡਰ ਹਲਕਾ ਵਿੱਚ, ਅਸੀਂ ਉਸ ਤਰ੍ਹਾਂ ਜਾ ਕੇ ਅੱਜ ਲੋਕ ਖੁਸ਼ ਹੈ ਕਿ ਅਸੀਂ ਕਾਂਗਰਸ ਦੀ ਸਰਕਾਰ ਲਿਆਉਣੀ ਹੈ। ਉਹਦਾ ਕਾਰਨ ਹੈ ਕਿ ਦੇਸ਼ ਨੂੰ ਬਚਾਉਣਾ ਹੈ, ਇਕੱਲਾ ਇਹ ਨਹੀਂ ਕਿ ਸ਼ੇਰ ਸਿੰਘ ਨੂੰ ਐਮਪੀ ਬਣਾਉਣਾ ਹੈ। ਦੇਸ਼ ਤਾਂ ਬਚੇਗਾ ਜੇ ਬੀਜੇਪੀ ਦੀ ਸਰਕਾਰ ਜਿਹੜੀ ਹੈ।